ਸਤਿ ਸ਼੍ਰੀ ਅਕਾਲ ਜੀ। ਇਹ ਮਿਕਸਿੰਗ ਮਸ਼ੀਨ ਵਿਕਾਊ ਆ। ਜਿਹੜਾ ਬੰਦਾ ਕੋਈ ਆਪਣਾ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ, ਸਰਫ ਦੀ ਫੈਕਟਰੀ ਲਾਉਣਾ ਚਾਹੁੰਦਾ, ਇਹ ਉਹਨਾਂ ਦੇ ਲਈ ਇਹ ਮਸ਼ੀਨ ਆ। ਇਹ ਜਿਨ੍ਹਾਂ ਕੋਲ ਸੀਗੀ, ਬੰਦੇ ਬਾਹਰ ਚਲੇ ਗਏ ਅਤੇ ਇਹ ਮਸ਼ੀਨ ਹੁਣ ਇਸ ਟਾਈਮ ਵਿਕਾਊ ਆ। ਇੱਕ ਇਹ ਮਸ਼ੀਨ ਆ, ਇੱਕ ਹੋਰ ਮਸ਼ੀਨ ਆ, ਮੈਂ ਉਹ ਵੀ ਦਿਖਾਉਣਾ। ਜੇ ਕੋਈ ਚਾਹਵਾਨ ਸੱਜਣ ਹੋਵੇ ਤੇ ਸਕਰੀਨ 'ਤੇ ਨੰਬਰ ਚੱਲਦਾ ਪਿਆ, ਫੋਨ 'ਤੇ ਗੱਲ ਕਰ ਸਕਦਾ। ਦੂਜੀ ਮਸ਼ੀਨ ਮੈਂ ਦਿਖਾਉਣਾ ਹੁਣ। ਦੂਜੀ ਮਸ਼ੀਨ ਆਹ ਹੈਗੀ ਆ ਜੀ, ਠੀਕ ਹੈ। ਅਤੇ ਇਹ ਦੋ ਮਸ਼ੀਨਾਂ ਵਾ, ਇੱਕ ਇਹ ਮਸ਼ੀਨ ਆ, ਇਹ ਜਿਹੜੀ ਮੈਂ ਤੁਸੀਂ ਇੱਕ ਤੁਸੀਂ ਪਹਿਲੋਂ ਦੇਖੀ ਸੀ ਅਤੇ ਇੱਕ ਆਹ ਮਸ਼ੀਨ ਆ, ਠੀਕ ਹੈ। ਜੇ ਕੋਈ ਚਾਹਵਾਨ ਸੱਜਣ ਹੋਵੇ, ਸਕਰੀਨ 'ਤੇ ਚੱਲਦੇ ਨੰਬਰ 'ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ ਅਤੇ ਵਿਕਾਊ ਹੈਗੀਆਂ ਮਸ਼ੀਨਾਂ। ਜੇ ਕੋਈ ਨਵਾਂ ਕਾਰੋਬਾਰ ਕਰਨਾ ਚਾਹਵੇ ਤਾਂ ਕਰ ਸਕਦਾ। ਅਤੇ ਬਾਕੀ ਇਹਦੇ ਨਾਲ ਆ ਇਹਦੇ ਨਾਲ ਦੀਆਂ ਬੋਤਲਾਂ, ਜਿਹਦੇ ਵਿੱਚ ਆਪਾਂ ਸਰਫ ਭਰ ਸਕਦੇ ਹਾਂ ਲਿਕੁਇਡ, ਅਤੇ ਜਾਂ ਭਾਂਡਿਆਂ ਧੋਣ ਵਾਲਾ ਹੋ ਗਿਆ ਜਾਂ ਕੱਪੜੇ ਧੋਣ ਵਾਲਾ ਹੋ ਗਿਆ, ਕੋਈ ਵੀ ਹੋਇਆ, ਮਤਲਬ ਇਹਨਾਂ ਬੋਤਲਾਂ ਦੇ ਵਿੱਚ, ਇਹ ਬੋਤਲਾਂ ਵੀ ਕਾਫੀ ਕੁਆਂਟਿਟੀ 'ਚ ਪਈਆਂ, ਇਹ ਵੀ ਇੱਦਾਂ ਹੀ ਆਪਾਂ ਦੇਣੀਆਂ ਨਾਲ ਹੀ। ਅਤੇ ਇਹ ਵੱਡੀ ਪੈਕਿੰਗ ਆ ਇੱਕ, ਇਹਦੇ ਨਾਲ ਇੱਕ ਆ ਛੋਟੀ ਪੈਕਿੰਗ ਆ, ਅਤੇ ਜਿਹੜੀ ਮਰਜ਼ੀ ਤੁਸੀਂ ਪੈਕਿੰਗ ਜਿਹੜੀ ਆ ਸਾਡੇ ਤੋਂ ਲੈ ਸਕਦੇ ਹੋ। ਫੋਨ ਨੰਬਰ ਸਕਰੀਨ 'ਤੇ ਚੱਲਦਾ, ਫੋਨ ਤੁਸੀਂ ਕਰ ਲਿਓ ਅਤੇ ਧੰਨਵਾਦ ਜੀ।